ਸਤਿ ਸ੍ਰੀ ਅਕਾਲ ਜੀ। ਯੂਨੀਵਰਸਿਟੀ ਵੀ ਗੁਜ਼ਰ ਗਈ। ਅੱਜ ਅਸੀਂ ਵਲੌਗ ਇੱਥੋਂ ਹੀ ਸ਼ੁਰੂ ਕਰਨ ਲੱਗੇ ਸੀ। ਮੌਸਮ ਬਹੁਤ ਖਤਰਨਾਕ ਮੌਸਮ ਹੋਇਆ ਪਿਆ ਸੀ, ਕਿਆ ਬਾਤ ਹੀ ਸੀਗੀ। ਘਰੋਂ ਜਦੋਂ ਚੱਲੇ ਆਂ ਬਹੁਤ ਗਰਮੀ ਸੀ, ਪਰ ਸਮਝ ਲਓ ਬਰਨਾਲਾ ਕ੍ਰਾਸ ਹੁੰਦੇ ਹੀ ਮੌਸਮ ਚੇਂਜ ਹੋਣ ਲੱਗ ਗਿਆ ਸੀਗਾ। ਪਟਿਆਲੇ ਤੱਕ ਆਉਂਦੇ ਆਉਂਦੇ ਸਾਨੂੰ ਬਾਰਿਸ਼, ਕਿਆ ਬਾਤ, ਬਹੁਤ ਘੈਂਟ ਬਾਰਿਸ਼ ਮਿਲੀ। ਸੜਕ ਵਧੀਆ ਸੀ, ਖਿੱਚੀ ਆਏ। ਦੋ ਕੁ ਟੋਲ ਤਾਂ ਅਸੀਂ ਪੇ ਕੀਤੇ, ਵੈਸੇ ਅਸੀਂ ਕਰਦੇ ਨਹੀਂ ਹੁੰਦੇ ਗੇ। ਤੇ ਉਹਦੇ ਕੁਛ ਤਾਂ ਪੈਸੇ ਵੀ ਕਾਰਨ ਹੈ, ਪਰ ਕੁਛ ਸਵਾਦ ਵੀ ਲੈਂਦੇ ਹਾਂ ਅਸੀਂ ਲਿੰਕ ਰੋਡਾਂ ਦਾ। ਪਿੰਡਾਂ ਵਿੱਚ ਦੀ ਜਦੋਂ ਲੰਘਦੇ ਹਾਂ ਨਾ, ਉਦੋਂ ਬੰਦੇ ਨੂੰ ਦਾ ਹਾਈਵੇ ਤੋਂ ਵੱਖਰਾ ਸਵਾਦ ਆਉਂਦਾ ਗਾ। ਔਰ ਅੱਜ ਤਾਂ ਹੋਰ ਵੀ ਬਹੁਤ ਸਵਾਦ ਆਊਗਾ, ਲੱਗ ਰਿਹਾ ਹੈਗਾ, ਕਿਉਂਕਿ ਬਾਰਿਸ਼ ਹੋ ਰਹੀ ਹੈ। ਤੇ ਚਲੋ, ਉਹ ਬਾਕੀ ਤੁਹਾਨੂੰ ਰੋਡ ਤੋਂ ਪਾਸੇ ਹੋ ਕੇ ਦਿਖਾਉਣੇ ਆ। ਦੇਖੋ, ਇਹ ਹੈ ਜੀ ਬਾਰਿਸ਼ 'ਚ ਟਿਪੀਕਲ ਇੱਕ ਖੂਹ ਹੈ, ਖੇਤ ਬਣਿਆ ਬੰਦੇ ਨੇ ਡੱਗੀ ਤੇ ਆਸੇ ਪਾਸੇ ਰਹਿਣ ਨੂੰ। ਦੇਖ, ਲਹਿਰਾ ਰਿਹਾ ਨਾ ਝੋਨਾ, ਸਵਾਦ ਹੀ ਆ ਗਿਆ ਅੱਜ ਤਾਂ। ਇੱਧਰ ਨੂੰ ਮੁੜੇ ਨਾ, ਰੂਹ ਖੁਸ਼ ਕਰਤੀ ਬਾਬੇ ਨੇ। ਕਣੀਆਂ ਪੈ ਰਹੀਆਂ ਸੀਗੀਆਂ, ਇੱਧਰ ਤਾਂ ਕਰ ਨਹੀਂ ਸਕਦੇ ਕਿਉਂਕਿ ਇੱਧਰੋਂ ਬਾਛੜ ਹੈਗੀ, ਇਸ ਕਰਕੇ ਇੱਧਰਲਾ ਵਿਊ ਸ਼ੀਸ਼ੇ ਦੇ ਵਿੱਚ ਦੀ, ਇੱਧਰੋਂ ਸਹੀ ਕਲੀਅਰ। ਅਸੀਂ ਤੁਰਦੇ ਤੁਰਦੇ ਨਾ ਚਰੀ ਤੇ ਆਏ ਨਾ, ਚਰੀ ਨੇ ਖੁਦ ਕਿਹਾ ਵੀ ਖੜ੍ਹ ਜਾ। ਐਂ ਜੀ ਕਰਦਾ ਵੀ ਆਹ ਦੇਖ, ਇਹਦੇ ਤੇ ਖੜ੍ਹੇ ਨਾ ਜਦੋਂ, ਕਿਆ ਸ਼ਾਟ ਆਇਆ ਯਾਰ। ਇਹ ਦੇਖੋ, ਇਹ ਹੈ ਕੁਦਰਤ ਲਹਿਰਾ ਰਹੀ ਹੈਗੀ ਪੂਰੀ ਘੈਂਟ ਬਾਰਿਸ਼ ਦੇ ਵਿੱਚ। ਇਸ ਵਾਰ ਮੈਂ ਸੋਚਿਆ ਗਾ, ਕਿਉਂਕਿ ਅਸੀਂ ਵਿੱਚ ਗਾਣੇ ਚੱਲਦੇ ਰਹੇ ਤੇ ਰਿਕਾਰਡਿੰਗ ਬਾਅਦ ਚ ਕਰ ਰਹੇ ਹਾਂ, ਵਿੱਚ ਦੀ ਸਾਡਾ ਮਾਈਕ ਕਿਵੇਂ ਗਲਤ ਹੋ ਗਿਆ ਸੀਗਾ, ਵਿੱਚ ਦੀ ਬੰਦ ਹੋ ਗਿਆ ਸੀ। ਇਸ ਕਰਕੇ ਮੈਂ ਕਿਹਾ ਸਾਰੇ ਦੀ ਸਾਰੇ ਰਿਕਾਰਡਿੰਗ ਹੀ ਕੋਸ਼ਿਸ਼ ਕਰ ਦਿਆਂਗੇ ਇਹਨੂੰ ਯਾਦ ਕਰਕੇ। ਚਰੀਆਂ ਨੇ ਵੀ ਐਂ ਦੇਖ ਲਹਿਰਾ ਰਹੀਆਂ ਨਾ, ਹੁਸਨ ਆ ਗਿਆ ਚਰੀਆਂ ਤੇ ਮੀਂਹ ਪੈਣ ਤੇ ਨਿੱਖਰ ਜਾਂਦੇ ਪੇਂਡੂ ਇਲਾਕਾ। ਪੰਜਾਬ ਤਾਂ ਵੈਸੇ ਹੀ ਸੋਹਣਾ ਹੈਗਾ, ਪਰ ਜਦੋਂ ਬਾਰਿਸ਼ ਹੁੰਦੀ ਹੈ ਨਾ, ਲਓ ਜੀ, ਚੰਡੀਗੜ੍ਹ ਆ ਗਏ, ਐਂਟਰ ਕਰ ਲਏ ਅਸੀਂ ਉੱਧਰੋਂ ਲਾਂਡਰਾਂ ਰੋਡ ਤੋਂ, ਏਅਰਪੋਰਟ ਰੋਡ ਤੋਂ। ਉਹ ਸਾਹਮਣੇ ਆ ਗਈਆਂ ਆਪਣੀਆਂ ਬਈ ਸ਼ਿਵਾਲਿਕ ਦੀਆਂ ਪਹਾੜੀਆਂ। ਬੱਦਲ ਤਾਂ ਐਂ ਲੱਗਦਾ ਜਿਵੇਂ ਇੱਕ ਛੱਡਿਆ ਹੁੰਦਾ ਨਾ ਉੱਤੋਂ ਦੀ, ਸੋਹਣਾ ਲੱਗ ਰਿਹਾ ਸੀ। ਕੈਮਰੇ 'ਚ ਸ਼ਾਇਦ ਓਨਾ ਕਲੀਅਰ ਨਾ ਮਿਲੇ ਤੁਹਾਨੂੰ, ਪਰ ਰੂਹ ਖੁਸ਼ ਕਰਤੀ। ਠੰਡਾ ਠੰਡਾ ਮੌਸਮ ਤੇ ਜਦੋਂ ਸਾਹਮਣੇ ਮੱਥੇ ਲੱਗਦੀਆਂ ਨਾ ਪਹਾੜੀਆਂ, ਉਦੋਂ ਬੰਦੇ ਨੂੰ ਪਤਾ ਲੱਗਦਾ ਕਿਆ ਬਾਤ ਹੈ ਯਾਰ, ਕਿਆ ਬਾਤ ਹੈ। ਇਹ ਉਧਰਲੇ ਪਾਸੇ ਹੀ ਸਮਝ ਲਓ ਵੀ ਪਜੌਰ ਤੋਂ ਉੱਪਰ ਵਾਲੀਆਂ ਪਹਾੜੀਆਂ ਦਿਸਦੀਆਂ ਹੈਗੀਆਂ। ਹੁਣ ਅਸੀਂ ਨਾ ਜੀ ਚੰਡੀਗੜ੍ਹ ਦੇ ਵਿੱਚ ਰੁਕੇ ਸੀ, ਪਰ ਅਸੀਂ ਜਾਣਾ ਸੀਗਾ ਨਾਲਾਗੜ੍ਹ, ਤੇ ਇਹ ਜਾ ਰਹੇ ਆ ਜੀ ਨਾਲਾਗੜ੍ਹ ਕੰਨੀ ਨੂੰ। ਲਿੰਕ ਰੋਡ ਹੈ, ਸੌਰੀ, ਸਟੇਟ ਰੋਡ ਹੈਗੀ। ਤੇ ਇੱਥੇ ਵੀ ਵਿਊ ਬਹੁਤ ਘੈਂਟ ਸੀਗਾ। ਕਰਦੇ ਕਰਦੇ ਸਾਨੂੰ ਹੋ ਗਈ ਜੀ ਰਾਤ। ਨਾਲਾਗੜ੍ਹ ਪਹੁੰਚਦੇ ਪਹੁੰਚਦੇ ਸਾਨੂੰ ਹਨੇਰਾ ਹੋ ਗਿਆ ਸੀਗਾ, ਪਰ ਸਾਡੀ ਟੀਮ ਦੂਜੀ ਹਜੇ ਵੀ ਪਿੱਛੇ ਸੀ। ਅਸੀਂ ਪਹੁੰਚ ਗਏ ਸੀ ਕਿਲ੍ਹੇ 'ਚ। ਇੱਥੇ ਹੀ ਆਪਣਾ ਸ਼ੂਟ ਹੈਗਾ ਅੱਜ। ਤੇ ਇਹ ਹੈ ਜੀ ਮੇਨ ਐਂਟਰੀ, ਸਮਝ ਲਓ ਤੁਸੀਂ, ਮੇਨ ਐਂਟਰੀ ਹੈਗੀ। ਇੱਥੋਂ ਗੇਟ ਹੈਗਾ ਕਿਲ੍ਹੇ ਦਾ, ਸਮਝ ਲਓ। ਇਦੋਂ ਪਿੱਛੇ ਵੀ ਸੀਗਾ ਇੱਕ, ਪਰ ਮੇਨ ਗੇਟ ਇਹੀ ਮੰਨੋ ਤੁਸੀਂ। ਇਹਦੇ ਅੰਦਰ ਲੋਕ ਵੀ ਰਹਿੰਦੇ ਆ, ਪਰ ਜਿਹੜਾ ਉਹ ਰਾਜ ਮਹਿਲ ਕਹਿੰਦੇ ਹੈਗੇ, ਉਹ ਰਿਜ਼ੋਰਟ ਬਣਿਆ ਹੋਇਆ ਹੈਗਾ। ਅੱਗੇ ਚੱਲ ਕੇ ਤੁਹਾਨੂੰ ਦਿਖਾਉਣੇ ਹੈਗੇ। ਬਹੁਤ ਘੈਂਟ ਬਣਿਆ ਹੋਇਆ ਹੈਗਾ। ਪਹਾੜੀ ਦੀ ਟੌਪ ਤੇ ਹੈ ਜਮਾਂ। ਥੋੜ੍ਹੀ ਜਿਹੀ ਚੜ੍ਹਾਈ ਜ਼ਰੂਰ ਹੈਗੀ ਆ ਤੇ ਥੋੜ੍ਹਾ ਜਿਹਾ ਵਿੱਚ ਦੀ ਹਨੇਰਾ ਵੀ ਆਉਂਦਾ ਹੈਗਾ। ਐਂ ਸਾਹਮਣੇ ਉਹ ਆ ਗਿਆ। ਤੇ ਇੱਥੇ ਆ ਕੇ ਗੱਡੀ ਲਾਈ ਸਾਈਡ ਤੇ, ਤੇ ਆਪਣਾ ਰੂਟੀਨ ਵਰਕ ਵੀ ਕੌਫੀ ਬਣਾ ਕੇ ਪੀਂਦੇ ਆ, ਓਨੇ ਉਹ ਬੰਦੇ ਆ ਜਾਣਗੇ, ਇਹ ਸੋਚ ਕੇ। ਤੇ ਆਪਣੀ ਕੌਫੀ ਰੈਡੀ ਹੋ ਰਹੀ ਹੈਗੀ। ਤੇ ਇੱਥੇ ਅਸੀਂ ਸੁਬਾਹ ਸ਼ੂਟ ਕਰਨਾ ਸੀਗਾ, ਇਸ ਕਰਕੇ ਪਹਿਲਾਂ ਆ ਗਏ ਸੀ ਵੀ ਇੱਕ ਤਾਂ ਇੱਥੇ ਰਹਿਣ ਦਾ ਪ੍ਰਬੰਧ ਕਰ ਲਾਂਗੇ। ਇਹ ਹੈ ਜੀ ਅੰਦਰ ਜਾ ਕੇ ਮੇਨ ਐਂਟਰੈਂਸ ਹੈਗੀ ਰਿਜ਼ੋਰਟ ਦੀ, ਇਹਦੇ ਅੰਦਰ ਹੈ ਬਾਕੀ ਸਾਰਾ ਮਹਿਲ ਜਿਹੜਾ ਕਹਿ ਦਿੰਦੇ ਹੈਗੇ ਆਪਾਂ। ਇਹ ਤੋਂ ਅੰਦਰ ਜਾਂਦੇ ਹੀ ਉਹਨਾਂ ਕੌਫੀ ਕੂਫੀ ਪੀ ਲਈ ਸੀਗੀ ਅਸੀਂ, ਤੇ ਇਹ ਬੰਦੇ ਜਦੋਂ ਆ ਗਏ ਆਪਣੇ, ਉਦੋਂ ਨੂੰ ਅਸੀਂ ਕੌਫੀ ਰੈਡੀ ਕਰਕੇ ਕੱਪਾਂ 'ਚ ਪਾ ਲਈ ਸੀਗੀ। ਤੇ ਉਹਨਾਂ ਨੂੰ ਉਡੀਕਦੇ ਉਡੀਕਦੇ ਚਲੋ ਫਿਰ ਕਹਿੰਦੇ ਵੀ ਇਹ ਚਲੋ ਅੰਦਰ ਚੱਲੀਏ।
ਇਹ ਗੇਟ ਦੀ ਐਂਟਰੀ ਦਾ ਸ਼ਾਟ ਹੈਗਾ ਜੀ ਇਹ। ਮੈਂ ਬਾਅਦ ਚ ਪੈਦਲ ਗਿਆ ਸੀਗਾ ਨੀਚੇ। ਇਹ ਅੰਦਰ ਵੜਦੇ ਹੀ ਮੇਨ ਤੁਹਾਨੂੰ ਅੰਦਰ ਦਿਸਦੀ ਹੈ ਇੱਕ ਪਾਰਕ ਤੇ ਸਾਹਮਣੇ ਰਾਣੀ ਦਾ ਇਹ ਛੋਟਾ ਜਿਹਾ ਮਹਿਲ ਇੱਕ ਸਾਈਡ ਤੇ ਅਲੱਗ ਤੋਂ ਹੈ। ਉਹਦੇ ਮੂਹਰੇ ਪਾਰਕ ਬਣਿਆ ਹੋਇਆ ਵਧੀਆ ਘੈਂਟ ਤੇ ਬੈਠਣ ਨੂੰ। ਬਾਰਿਸ਼ ਹੋ ਕੇ ਹਟੀ ਸੀਗੀ, ਇਸ ਕਰਕੇ ਥੋੜ੍ਹਾ ਜਿਹਾ ਸਿੱਲਾ ਸੀ ਮੌਸਮ। ਬਾਹਰ ਹੈ ਚੇਅਰ ਵਗੈਰਾ ਟਰਡੀਸ਼ਨਲ ਹੀ ਹੈ। ਇੱਥੇ ਸਾਰਾ ਫਰਨੀਚਰ ਹੈ ਨਾ ਜਿਹੜਾ 99% ਟਰਡੀਸ਼ਨਲ ਹੈ। ਇਹ ਉੱਥੇ ਰਿਸੈਪਸ਼ਨ 'ਤੇ ਗਏ, ਉਹਨਾਂ ਨਾਲ ਗੱਲਬਾਤ ਕੀਤੀ ਵੀ ਸੁਬਾਹ ਅਸੀਂ ਸ਼ਾਟ ਕਰਨਾ ਹੈਗਾ ਅਤੇ ਅਸੀਂ ਦੇਖ ਸਕਦੇ ਹਾਂ। ਅਤੇ ਅਸੀਂ ਗਏ ਉੱਪਰ। ਉੱਪਰ ਜਾ ਕੇ ਦੇਖਿਆ ਤਾਂ ਉੱਥੇ ਇੱਕ ਪਹਿਲੇ ਹੀ ਸ਼ੂਟ ਚੱਲ ਰਿਹਾ ਸੀ ਕਿਸੇ ਗਾਣੇ ਦਾ। ਹੁਣ ਨਾਂ ਨਹੀਂ ਪਤਾ, ਮੈਂ ਗਗਨ ਨੂੰ ਪੁੱਛਿਆ ਵੀ ਸੀ, ਉਹ ਜਾਣਦਾ ਸੀ ਵੀ ਆਹ ਨਵਾਂ ਸਿੰਗਰ ਹੈ। ਆਹ ਉੱਪਰੋਂ ਟੌਪ ਵਿਊ ਆ ਰਾਤ ਦਾ ਨਾਲਾਗੜ੍ਹ ਸਿਟੀ ਦਾ। ਉੱਥੋਂ ਨੀਚੇ ਆਉਂਦੇ ਆਏ ਆ ਗਿਆ ਜੀ ਉਹ ਇੱਕ ਇੱਥੇ ਲੋਕੇਸ਼ਨ ਇੱਕ ਮੰਜ਼ਿਲ ਹੈ। ਰਾਤ ਤੋਂ ਬਾਅਦ ਦੂਸਰੇ ਦਿਨ ਦੀ ਸੁਬਾਹ ਰਿਜ਼ੋਰਟ ਤੋਂ ਦੂਰ, ਥੋੜ੍ਹਾ ਜਿਹਾ ਦੂਰ ਅਸੀਂ ਰੂਮ ਲਿਆ ਸੀਗਾ। ਉੱਥੋਂ ਇਹ ਪਹਾੜੀਆਂ ਦਿਖ ਰਹੀਆਂ ਹੈਗੀਆਂ। ਸੁਬਾਹ ਸਾਡੀ ਇੱਦਾਂ ਦੀ ਸਨਰਾਈਜ਼ ਦੇਖਿਆ। ਉਦੋਂ ਬਾਅਦ ਉਹ ਸਿਟੀ ਉਸੇ ਜਗ੍ਹਾ 'ਤੇ ਰਿਜ਼ੋਰਟ ਦੇ ਉੱਪਰ ਗਏ ਅਤੇ ਸਿਟੀ ਦਾ ਡੇ ਟਾਈਮ ਦਾ ਵਿਊ ਹੈਗਾ। ਦੂਰ ਦੂਰ ਤੱਕ ਘਰ ਦਿਸ ਰਹੇ ਸੀ। ਜ਼ੂਮ ਕਰਕੇ ਦੇਖਿਆ, ਇੱਥੇ ਇੱਕ ਚਿਮਨੀ ਚੱਲ ਰਹੀ ਸੀਗੀ, ਸ਼ਾਇਦ ਦਿਸ ਜੇ ਤਾਂ। ਉਹ ਧੁੰਦ ਦੇ ਵਿੱਚ ਕਿਆ ਬਾਤ ਹੀ ਸ਼ਾਟ ਆ ਰਹੇ ਸੀ ਬਈ, ਕਿਆ ਸੋਹਣਾ ਲੱਗ ਰਿਹਾ ਸੀਗਾ। ਸੁਬਾਹ ਸੁਬਾਹ ਦਾ ਕੰਮ, 6 ਵਜੇ ਅਸੀਂ ਆ ਗਏ ਸੀਗੇ, ਪਰ ਸ਼ੂਟ ਹੋਣ ਤੋਂ ਪਹਿਲਾਂ ਬਾਰਿਸ਼।
ਪਰ ਬਾਰਿਸ਼ ਸ਼ੁਰੂ ਹੋ ਗਈ ਸੀਗੀ, ਇਸ ਕਰਕੇ ਕੁਛ ਚਿਰ ਇੰਤਜ਼ਾਰ ਕੀਤਾ। ਪਰ ਉਹ ਇਹ ਸਾਰਾ ਆਊਟਡੋਰ ਸ਼ੂਟ ਸੀਗਾ ਸਾਡਾ, ਇਸ ਕਰਕੇ ਗਾਣੇ ਦਾ ਬਜਟ ਵੀ ਘੱਟ ਹੁੰਦਾ, ਇਸ ਕਰਕੇ ਇਸ ਬਾਰਿਸ਼ ਦੇ ਵਿੱਚ ਹੀ ਸ਼ੂਟ ਸ਼ੁਰੂ ਕੀਤਾ। ਛਤਰੀਆਂ ਲੈ ਲਈਆਂ ਜਿਹੜਿਆਂ ਕੋਲ ਸੀਗੀਆਂ, ਜਿਹਨਾਂ ਕੋਲ ਨਹੀਂ ਸੀ ਬਸ ਫਿਰ ਉੱਦਾਂ ਹੀ ਚੱਲਦੇ ਰਹੇ, ਕਿਸੇ ਬਨੇਰੇ ਥੱਲੇ ਲੁੱਕ ਕੇ, ਕਿਤੇ ਐਂ ਕਰਕੇ ਜਿਹੜਾ ਕੰਮ ਕਰਦੇ ਸੀ ਉਦੋਂ ਬਾਰਿਸ਼ 'ਚ। ਉਸ ਤੋਂ ਬਾਅਦ ਅਸੀਂ ਬਾਰਿਸ਼ ਵੀ ਰੁਕੀ, ਚੱਲਦੇ ਚੱਲਦੇ ਸ਼ੂਟ ਉੱਦਾਂ ਹੀ ਚੱਲਦਾ ਰਿਹਾ। ਸ਼ਾਮ ਤੱਕ ਅਸੀਂ ਲੇਟ ਹੋ ਗਏ ਸੀਗੇ ਕਿਉਂਕਿ ਇਹਨਾਂ ਨੇ 7 ਵਜੇ ਦਾ ਟਾਈਮ ਦਿੱਤਾ, ਪਰ ਅਸੀਂ ਫਿਰ ਵੀ ਉੱਪਰ ਗਏ। ਉੱਪਰੋਂ ਨਾ ਇੱਕ ਮੰਦਰ ਦਿਸ ਰਿਹਾ ਸੀ ਪਹਾੜੀ ਦੇ ਉੱਪਰ, ਕਿਆ ਬਾਤ, ਪ੍ਰਾਚੀਨ ਮੰਦਰ ਹੀ ਸੀ, ਕਿਸੇ ਰਾਜੇ ਵੇਲੇ ਦਾ ਹੀ ਸੀਗਾ ਉਹ। ਬਹੁਤ ਸੋਹਣਾ ਲੱਗ ਰਿਹਾ ਸੀਗਾ। ਅਤੇ ਇੱਕ ਪਾਸੇ ਸਿਟੀ ਸੀ ਅਤੇ ਬੈਕ ਸਾਈਡ 'ਤੇ, ਇਸੇ ਮਹਿਲ ਦੇ ਬੈਕ ਸਾਈਡ 'ਤੇ ਸੀਗਾ, ਥੱਲੇ ਖੱਡ ਸੀ ਪੂਰੀ ਡੂੰਘੀ। ਇੱਕ ਗੱਲ ਦਾ ਫਾਇਦਾ ਹੋਇਆ ਵੀ ਰਾਤ ਤਾਂ ਹੋ ਗਈ, ਕਿਉਂਕਿ ਇੱਕ ਸੀਨ ਅਸੀਂ ਪਹਿਲਾਂ ਹੀ ਸੋਚਿਆ ਹੋਇਆ ਸੀਗਾ, ਪਰ ਉਸ ਰਾਤ 'ਤੇ ਜਦੋਂ ਉੱਪਰ ਟੋਪ 'ਤੇ ਗਏ ਅਤੇ ਬਾਰਿਸ਼ ਬੰਦ ਹੋ ਗਈ। ਇਸ ਕਰਕੇ ਫਿਰ ਉਹ ਤੋਂ ਬਾਅਦ ਲੇਟ ਨਾਈਟ ਤੱਕ ਅਸੀਂ 11 ਵਜੇ ਤੱਕ ਲੱਗੇ ਰਹੇ। ਪਹਿਲੇ ਰਿਜ਼ੋਰਟ ਵਾਲੇ ਕੁਛ ਟਾਈਮ ਕੁਛ ਤਾਂ ਕਹਿ ਰਹੇ ਸੀ ਵੀ ਲੇਟ ਹੈ, ਲੇਟ ਹੈ। ਫਿਰ ਉਹਨਾਂ ਨੂੰ ਕੁਛ ਗੱਲਾਂ ਪ੍ਰੋਬਲਮ ਦੱਸੀ ਵੀ ਬਾਰਿਸ਼ ਸੀ, ਸੁਬਾਹ ਹੋ ਨਹੀਂ ਸਕਿਆ। ਇਸ ਕਰਕੇ ਫਿਰ ਉਹ ਮੰਨ ਗਏ। 11:30 ਵਜੇ ਤੱਕ ਸਾਡਾ ਸ਼ੂਟ ਚੱਲਿਆ। ਅਤੇ ਬਸ ਇਹੀ ਹੈ ਵੀ ਆ ਹੁਣ ਤੁਹਾਨੂੰ ਉਹਦੇ ਉੱਪਰੋਂ ਟੋਪ 'ਤੇ ਜਾ ਕੇ ਜਿੱਥੇ ਅਸੀਂ ਫਿਲਮਾਇਆ ਸੀ, ਇਹ ਸਿਟੀ ਦਾ ਇੱਕ ਵਾਰੀ ਫੇਰ ਵਿਊ ਹੈਗਾ, ਦੇਖ ਲਓ। ਅਤੇ ਇੱਥੇ ਬਸ ਤੁਹਾਨੂੰ ਹੁਣ ਗਾਣੇ ਦੇ ਕੁਛ ਸ਼ਾਰਟ ਲਾ ਦਿੰਦੇ ਹਾਂ। ਆਵਾਜ਼ ਵਾਸਤੇ ਸੌਰੀ, ਜਦੋਂ ਆਇਆ ਫੇਰ ਉਦੋਂ ਆਵਾਜ਼ ਵੀ ਹੋਊਗੀ। ਤਾਂ ਬਸ ਹੁਣ ਇਹ ਇੰਨਾ ਕਬੂਲ ਕਰਿਓ ਅਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜੈਸੇ ਵੀ ਆ ਕਬੂਲ ਕਰਿਓ।